95,000 ਦਾ ਲਗਾਇਆ ਜੀ ਇਹਨਾਂ ਨੂੰ ਸਿਰਫ, ਨੈਚੁਰਲ ਟਾਈਟੇਨੀਅਮ। ਕਿਵੇਂ ਲੱਗਿਆ ਮਨੂ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਜੈ ਮਾਤਾ ਦੀ ਦੋਸਤੋ, ਖੱਟੜੇ ਪਿੰਡ ਤੋਂ ਆਏ ਨੇ ਸੋਹਣ ਸਿੰਘ ਔਰ ਮਨੂ। ਇਹਨਾਂ ਨੇ ਲਿਆ 15 Pro, iPhone 15 Pro natural titanium colour। ਆਪਾਂ ਕਰਾਂਗੇ ਇਹਦੀ ਅਨਬਾਕਸਿੰਗ, ਇਹਨੂੰ ਖੋਲ ਕੇ ਦਿਖਾਵਾਂਗੇ ਆਪਾਂ। ਬਹੁਤ ਸ਼ਾਨਦਾਰ ਫੋਨ ਹੈ ਜੀ। ਖੋਲੋ ਜੀ। ਕਿਵੇਂ ਲੱਗਿਆ ਮਨੂ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਜੀ।
ਡੀਲਿੰਗ ਕਿਵੇਂ ਲੱਗੀ ਤੁਹਾਨੂੰ?
ਇੱਕ ਨੰਬਰ ਜੀ ਪੂਰੀ।
ਹੈ ਜੀ?
ਇੱਕ ਨੰਬਰ ਜੀ।
ਰੇਟ ਕਿਵੇਂ ਲੱਗਿਆ?
ਰੇਟ ਪੂਰੇ ਜੈਨੂਅਨ ਨੇ ਜੀ ਤੁਹਾਡੇ।
ਹਾਂਜੀ, ਤੁਸੀਂ ਦੱਸੋ ਸੋਹਣ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਮੈਂ ਕਿੰਨੇ ਦਾ ਦਿੱਤਾ ਤੁਹਾਨੂੰ ਇਹ ਫੋਨ?
ਆਪਾਂ ਨੂੰ ਦਿੱਤਾ ਜੀ 96 ਦਾ ਜੀ।
ਵਿੱਚੋਂ 1000 ਰੁਪਏ ਕੱਟਤਾ ਯਾਰ, ਐ ਨਾ ਕਰੋ ਯਾਰ। ਸਹੀ ਪ੍ਰਾਈਸ ਕਿੰਨਾ ਦਿੱਤਾ?
97 ਦਾ ਦਿੱਤਾ ਜੀ।
97 ਦੇ ਵਿੱਚ ਹੀ ਹੈੱਡਫੋਨ, ਵਿੱਚ ਹੀ 1700 ਰੁਪਏ ਦਾ ਇਹ ਵਾਲਾ, ਵਿੱਚ ਹੀ ਸਾਰਾ ਸਮਾਨ।
ਹਾਂ ਜੀ। ਹਾਂ ਜੀ, ਹਾਂ ਜੀ।
ਮਤਲਬ ਕੱਲਾ ਫੋਨ ਤੁਹਾਨੂੰ ਮੈਂ 95,000 ਦਾ ਲਗਾਇਆ।
ਹਾਂਜੀ।
95,000 ਦਾ ਲਗਾਇਆ ਜੀ ਇਹਨਾਂ ਨੂੰ ਸਿਰਫ, ਨੈਚੁਰਲ ਟਾਈਟੇਨੀਅਮ 15 Pro, only 95,000 ਰੁਪਏ ਦਾ ਜੀ, ਡੱਬਾ ਬੰਦ, ਬਿਲਕੁਲ ਸਾਲ ਦੀ ਗਾਰੰਟੀ। ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਹੈ ਜੀ?
ਬਹੁਤ ਵਧੀਆ ਲੱਗਿਆ ਜੀ।
ਸਾਰਾ ਕੁਝ ਐਨ ਓਕੇ ਆ?
ਹਾਂਜੀ, ਜਮਾਂ ਹੀ ਓਕੇ ਆ ਜੀ।
ਉਧਰ ਦੱਸੋ ਸਾਰਿਆਂ ਨੂੰ।
ਜਮਾਂ ਹੀ ਓਕੇ ਆ ਜੀ।
ਜਮਾਂ ਹੀ?
ਹਾਂਜੀ ਹਾਂਜੀ, ਜਮਾਂ ਹੀ ਓਕੇ।
ਜੈ ਮਾਤਾ ਦੀ ਜੀ, ਜੈ ਮਾਤਾ।